ਭੈਣਾਂ ਦਾ ਕੱਲਾ ਭਰਾ ਸੀ ਸਾਲਿਓ, ਜਿਹੜਾ ਤੁਸੀਂ ਨੇ ਕਰੰਟ ਲਾ ਕੇ ਮਾਰਤਾ। ਆਪਦੀ ਕੁੜੀ ਦੀ ਗਲਤੀ ਕੱਢੀ ਨਹੀਂ, ਬਸ ਕੱਲੇ ਮੁੰਡੇ ਨੂੰ ਮਾਰ ਕੇ ਸਾਰਤਾ। ਆ ਫਿਰ ਅੱਧ ਵਿਚਾਲਾ ਜਾਂ ਕਿਉਂ ਕਰਤਾ? ਬੋਝ ਸਿਰ ਤੋਂ ਸਾਰਾ ਹੀ ਤਾਰ ਦਿੰਦੇ। ਜੇ ਐਡੀ ਉਹ ਅਣਖ ਸੀ ਸਾਲਿਓ ਤੁਹਾਡੇ 'ਚ, ਫਿਰ ਆਪਦੀ ਕੁੜੀ ਨੂੰ ਵੀ ਮਾਰ ਦਿੰਦੇ।
ਮਰਵਾਤਾ ਕੱਲਾ ਕਹਿਰਾ ਪੁੱਤ ਮਾਂ ਦਾ, ਸਮਝਾ ਵੀ ਸਕਦੇ ਸੀ।
ਉਹ ਮੰਨਿਆ ਤੁਹਾਡੇ ਘਰ ਆ ਵੜਿਆ, ਦੋ ਚਾਰ ਥੱਪੜ ਵੀ ਲਾ ਸਕਦੇ ਸੀ।
ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਹੁੰਗਾਰਾ ਕੁੜੀ ਨੇ ਵੀ ਦਿੱਤਾ ਹੋਊ।
ਪਰ ਭਰਨਾ ਕੱਲੇ ਮੁੰਡੇ ਨੂੰ ਪਿਆ, ਇਸ਼ਾਰਾ ਤਾਂ ਕੁੜੀ ਨੇ ਵੀ ਦਿੱਤਾ ਹੋਊ।
ਡਾ ਮਾਰ ਕੇ ਟੈਨਸ਼ਨ ਫਰੀ ਹੋ ਗਏ, ਥੋੜੀ ਟੈਨਸ਼ਨ ਹੋਰ ਉਤਾਰ ਦਿੰਦੇ। ਮੰਨਿਆ ਗੱਲ ਤੁਹਾਡੀ ਅਣਖ ਤੇ ਆ ਗਈ ਹੋਊ, ਜੇ ਐਡੀ ਅਣਖ ਵਾਲੇ ਸੀ।
ਗੋਲੀ ਦੋਨਾਂ ਦੇ ਮਾਰ ਦਿੰਦੇ।
ਮਰਵਾਤਾ ਕੱਲਾ ਕਹਿਰਾ ਪੁੱਤ ਮਾਂ ਦਾ, ਸਮਝਾ ਵੀ ਸਕਦੇ ਸੀ।
ਉਹ ਮੰਨਿਆ ਤੁਹਾਡੇ ਘਰ ਆ ਵੜਿਆ, ਦੋ ਚਾਰ ਥੱਪੜ ਵੀ ਲਾ ਸਕਦੇ ਸੀ।
ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਹੁੰਗਾਰਾ ਕੁੜੀ ਨੇ ਵੀ ਦਿੱਤਾ ਹੋਊ।
ਪਰ ਭਰਨਾ ਕੱਲੇ ਮੁੰਡੇ ਨੂੰ ਪਿਆ, ਇਸ਼ਾਰਾ ਤਾਂ ਕੁੜੀ ਨੇ ਵੀ ਦਿੱਤਾ ਹੋਊ।
ਡਾ ਮਾਰ ਕੇ ਟੈਨਸ਼ਨ ਫਰੀ ਹੋ ਗਏ, ਥੋੜੀ ਟੈਨਸ਼ਨ ਹੋਰ ਉਤਾਰ ਦਿੰਦੇ। ਮੰਨਿਆ ਗੱਲ ਤੁਹਾਡੀ ਅਣਖ ਤੇ ਆ ਗਈ ਹੋਊ, ਜੇ ਐਡੀ ਅਣਖ ਵਾਲੇ ਸੀ।
ਗੋਲੀ ਦੋਨਾਂ ਦੇ ਮਾਰ ਦਿੰਦੇ।
ਆਹ ਘਰ ਹੈ ਜਿੰਨਾ ਕੋਟ ਮੁੰਡਾ ਮਾਰਿਆ ਹੈ, ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ ਵਿਚਾਰਾ ਨਿਆਣਾ। ਆਹ ਘਰ ਵਾ ਜਿੰਨਾ ਮਾਰਿਆ, ਆਹ ਗੰਨਾ ਵਾ ਜਿੱਥੇ ਲੱਗ ਗਈ ਉਹਦੀ ਲਾਸ਼ ਸੁੱਟੀ ਗਈ ਸੀ, ਠੀਕ ਆ।
ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ ਅਤੇ ਆਦਾਬ। ਮੈਂ ਅੱਜ ਤੁਹਾਡਾ ਆਪਣਾ ਹੋਸਟ ਤੇ ਦੋਸਤ ਹਰਪ੍ਰੀਤ ਸਿੰਘ। ਅੱਜ ਦੀ ਅਪਡੇਟ ਦੀ ਲੜੀ ਵਿੱਚ ਤੁਹਾਡੇ ਲਈ ਲੈ ਕੇ ਆਇਆ ਖਾਸ ਅਪਡੇਟ। ਅੱਜ ਅਸੀਂ ਤੁਹਾਡੇ ਲਈ ਯੂਪੀ ਦੇ ਹਰਚਰਨ ਸਿੰਘ ਦੇ ਪਿੰਡ ਪਹੁੰਚੇ ਹਾਂ ਅਤੇ ਉਸਦੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਅਤੇ ਇਸ ਇੰਟਰਵਿਊ ਦੇ ਉੱਤੇ ਹਲੇ ਕੰਮ ਚੱਲ ਰਿਹਾ, ਨੈਟਵਰਕ ਦੇ ਕਰਕੇ ਇਸ ਵੇਲੇ ਅਪਲੋਡ ਨਹੀਂ ਹੋਊਗੀ ਅਤੇ ਜਲਦੀ ਤੁਹਾਡੇ ਕੋਲ ਲੈ ਕੇ ਆਵਾਂਗੇ। ਅਤੇ ਜਿਹੜੇ ਜਿਹੜੇ ਦੋਸਤ ਵਿਰਾਸਤ ਟੀਵੀ ਲਾਈਵ YouTube channel ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਵੀ ਕਰ ਦੇਣ ਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਡੇਲੀ ਅਪਡੇਟ ਤੁਹਾਨੂੰ ਮਿਲਦੇ ਰਹਿਣ ਹਰ ਰੋਜ਼। ਹੁਣ ਤੁਹਾਨੂੰ ਲੈ ਚੱਲਦੇ ਇਸ ਵੀਡੀਓ ਦੇ ਵੱਲ।
ਦਿਲ ਦਿਲ ਨਾਲ ਗੱਲ ਕਰ, ਦੁਨੀਆ ਨੂੰ ਸੱਚ ਦੱਸਣਾ ਵੀ ਜ਼ਰੂਰੀ ਹੈ। ਤੇ ਮੁੰਡੇ ਦਾ ਜਿਹੜਾ ਪਿੰਡ ਹੈ, ਇੱਥੋਂ ਕਿੰਨੀ ਦੂਰ ਹੈ ਲਗਭਗ?
ਵੀਰ ਜੀ, ਉਹ ਇੱਥੋਂ ਪੱਚੀ ਤੀਹ ਕਿਲੋਮੀਟਰ ਦੂਰ ਹੈ।
ਅ, ਗੱਲ ਇਹ ਹੈ ਕਿ ਕਿਸੇ ਵੀ ਬੱਚੇ ਦੀ ਜਾਨ ਜਾਣੀ ਸਾਡੇ ਸਭ ਲਈ ਦੁਖਦਾਈ ਹੈ।
ਜਿਹੜੀ ਵੱਟੇ ਫਿਰ ਉਹ ਸਾਡੇ ਝੋਨੇ ਤੋਂ ਉੱਪਰਲਾ ਝੋਨਾ ਜਿਹੜਾ, ਉਹਨੇ ਜਿਹੜੀ ਵੱਟੇ ਐਨ ਮੁੜਿਆ, ਉਸੇ ਵੱਟੇ ਕੁੱਤਾ ਉਹਨਾਂ ਨੂੰ
ਉਹਦੇ ਵਿੱਚ ਇਸ ਲਈ ਅਸੀਂ ਹਾਂ, ਇਹ ਪਿੰਡ ਦਾ ਨਾਮ ਹੈ ਖੁਸ਼ੀਪੁਰ, ਕੇਸਰਪੁਰ।
ਕੇਸਰਪੁਰ।
ਕੇਸਰਪੁਰ ਅਸੀਂ ਜਿੱਥੇ ਲੜਕੀ ਦਾ ਪਰਿਵਾ- ਅਹ ਘਰ ਹੈ ਮੇਰੇ ਖੱਬੇ ਹੱਥ। ਚਲੋ ਕੇਸਰਪੁਰ ਹੀ ਠੀਕ ਹੈ, ਥਾਰਮੁਰ ਰਾਡਾ ਇਹ ਬਹੁਤ ਵੱਡਾ ਨਾਂ, ਸਾਡੇ ਕੋਲ ਲਿਆ ਨਹੀਂ ਜਾਣਾ। ਸੋ ਕੇਸਰਪੁਰ ਕਵਾਂਗੇ। ਉਸ ਪਰਿਵਾਰ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਜਲਦੀ ਹੀ ਤੁਹਾਨੂੰ ਦੱਸਦੇ ਹਾਂ ਕਿ ਪਰਿਵਾਰ ਨੇ ਸਾਨੂੰ ਕੀ ਕਿਹਾ ਜਾਂ ਕੀ ਇਸ ਉਹਨਾਂ ਦਾ ਵਰਸ। ਪਰ ਜੋ ਸਮਾਜਿਕ ਤੌਰ ਤੇ ਸਾਡੀ ਡਿਊਟੀ ਬਣਦੀ ਹੈ ਕਿ ਪੱਖ ਪੂਰੇ ਦੇਖੇ ਜਾਣ, ਉਹਨਾਂ ਪੱਖਾਂ ਵਾਸਤੇ ਅਸੀਂ ਆਲਮੋਸਟ ਸੱਤ ਸੌ ਕਿਲੋਮੀਟਰ ਦੂਰ ਆਪਣੇ ਇੱਕ ਲੋਕਲ ਦੋਸਤ ਪਰਿਵਾਰ ਦੀ, ਜਿਹੜੇ ਮੇਰੇ ਕਲਾਇੰਟ ਸੀ, ਉਹਨਾਂ ਦੀ ਮਦਦ ਨਾਲ ਪਹੁੰਚੇ ਹਾਂ। ਸੋ ਤੁਹਾਨੂੰ ਦਿੰਦੇ ਹਾਂ ਨਵੇਂ ਅਪਡੇਟ ਬਹੁਤ ਜਲਦੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਡੇ ਨਾਲ ਜੁੜੇ ਰਹੋ। ਹੋਰ ਤੁਹਾਡੇ ਮਨ 'ਚ ਕੋਈ ਸਵਾਲ ਆਵੇ, ਕਮੈਂਟ ਬਾਕਸ 'ਚ ਲਿਖੋ, ਚੈਨਲਾਂ ਨੂੰ ਸਬਸਕ੍ਰਾਈਬ ਕਰੋ। ਹੋਰ ਕੀ ਕਹਿਣਾ ਚਾਹੁੰਦੀ ਹੈ? ਆਪਣੇ ਦਿਲ ਦੀ ਗੱਲ ਦੱਸ।
ਬੱਚੇ, ਜਿਵੇਂ ਇੱਕ ਹੁਣ ਕਾਨੂੰਨੀ ਕਾਰਵਾਈ ਕਾਨੂੰਨ ਕਰ ਰਿਹਾ, ਉਹਦਾ ਸਾਹਮਣਾ ਕਰਨ ਦੇ ਲਈ ਤਿਆਰ ਹੋ ਕੀ?
ਆ ਜਿਹੜੇ ਦੂਜਾ ਜਿਹੜਾ ਅਲਾਊਡ ਕਰੰਟ ਆ, ਜਿਹੜਾ ਝਟਕਾ ਜਿਹਨੂੰ ਕਹਿੰਦੇ ਨੇ ਆ, ਡੀਸੀ ਕਰੰਟ ਹੁੰਦਾ ਵਾ, ਉਹ ਮਸ਼ੀਨ ਇੱਕ ਆਉਂਦੀ ਉਹਦੇ ਨਾਲ ਕਰੰਟ ਵੀ ਫਲੋ ਹੁੰਦਾ ਹੈ ਤੇ ਜਾਨਵਰ ਨੂੰ ਝਟਕਾ ਲੱਗਦਾ ਹੈ। ਪਿੱਛੇ ਜੇ ਸਾਡੇ ਅ, ਸਾਲ ਦੋ ਸਾਲ ਪਹਿਲਾਂ ਇੱਕ ਡੀਸੀ ਕਰੰਟ ਦੇ ਨਾਲ ਬੰਦਾ ਖਤਮ ਹੋ ਗਿਆ ਸੀਗਾ। ਸੁਣਨ 'ਚ ਗੱਲ ਅਜੀਬ ਜਿਹੀ ਲੱਗੂਗੀ।
ਇਹ ਤਾਰਾਂ ਨੇ ਕਰੰਟ ਵਾਲੀਆਂ, ਇਹਦੇ 'ਚ ਬੜਾ ਮਾਈਨਰ ਕਰੰਟ ਛੱਡਿਆ ਜਾਂਦਾ ਹੈ ਤਾਂ ਜੋ ਜਿਹੜੇ ਜੰਗਲੀ ਜਾਨਵਰ ਪਿੱਛੇ ਸੌ ਮੀਟਰ ਪਿੱਛੇ ਜੰਗਲ ਹੈ, ਉਹਦੇ ਵਿੱਚੋਂ ਨਿਕਲ ਕੇ ਫਸਲਾਂ ਖਰਾਬ ਨਾ ਕਰਨ ਤੇ ਜਾਂ ਅੰਦਰ ਛੁਪ ਕੇ ਨਾ ਬੈਠੇ ਰਹਿਣ ਕਿ ਕੋਈ ਆਵੇਗਾ ਤੇ ਉਹਦੇ ਤੇ ਹਮਲਾ ਕਰ ਦਿਆਂਗੇ। ਸੋ ਜਿਹੜੇ ਜਿਹੜੇ ਪਰਿਵਾਰ ਨੇੜੇ ਰਹਿੰਦੇ ਨੇ, ਉਹਨਾਂ ਨੇ ਇਦਾਂ ਦੀਆਂ ਤਾਰਾਂ ਲਾਈਆਂ, ਅੱਗੇ ਵੀ ਲੱਗੀਆਂ, ਇੱਥੇ ਵੀ ਲੱਗੀਆਂ, ਤਾਂ ਜੋ ਬਚਾਅ ਕੀਤਾ ਜਾ ਸਕੇ ਜੰਗਲੀ ਜਾਨਵਰਾਂ ਦੇ ਹਮਲੇ ਤੋਂ।
ਤੇ ਇਲਜ਼ਾਮ ਵੀ ਪਹਿਲਾਂ ਤੁਸੀਂ ਕੁੜੀ ਨਾਲ ਗੱਲ
ਮੇਰੇ ਤੇ ਲਾਇਆ ਜੀ। ਹਾਂਜੀ ਹਾਂਜੀ। ਹਾਂਜੀ, ਬਲਕਿ ਮੈਨੂੰ ਦਸ ਸਾਲ ਹੋ ਗਏ ਉਧਰ ਘਰ ਹੀ ਨਹੀਂ ਗਿਆ ਕਦੀ ਮੈਂ। ਜੋ ਉਹ ਬੇ- ਬੇਟੀ ਜਿਹੜਾ ਬਾ- ਬਾਹਰ ਚਲੇ ਗਿਆ ਹੈ, ਉਸ ਤੋਂ ਬਾਅਦ ਚ ਮੈਂ ਘਰ ਨਹੀਂ ਗਿਆ ਕਦੀ। ਦੋ ਹਜ਼ਾਰ ਦਸ ਤੋਂ ਬਾਅਦ ਚ ਮੈਂ ਘਰ ਨਹੀਂ ਗਿਆ ਉਹਨਾਂ ਦੇ।
ਅਸੀਂ ਮਦਦ ਕਰਾਂਗੇ। ਅਸੀਂ ਸੱਚ ਦਾ ਸਾਥ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਦੋਸ਼ੀ ਸਾ- ਸਾਡੇ 'ਚੋਂ ਕੋਈ ਵੀ ਪਾਇਆ ਜਾਂਦਾ ਹੈ ਤੇ ਉਹ ਠੀਕ ਹੈ, ਰੱਬ ਹੈਗਾ, ਪਨਿਸ਼ਮੈਂਟ ਹੈਗਾ, ਸਿਸਟਮ ਹੈਗਾ, ਪਰ ਸਾਨੂੰ ਇੱਕ
ਕਹਿੰਦੇ, ਹੇ ਮਹਾਰਾਜ ਗੁਰੂ ਗ੍ਰੰਥ ਸਾਹਿਬ, ਉਸ ਪਰਿਵਾਰ ਦੀ ਕੁਲ ਪੁੱਟੀ ਜਾਏ, ਉਸ ਪਰਿਵਾਰ ਦਾ ਕੋਈ ਨਿਸ਼ਾਨ ਨਾ ਰਹੇ ਜਿਸ ਨੇ ਪਰਿਵਾਰ ਭੈਣਾਂ ਦਾ ਭਰਾ ਮਾਰੇ ਬਿਨਾਂ ਬਾਪ ਦੇ।
ਸੋ ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ, ਇਹ ਉਹੀ ਅ, ਕਮਾਦ ਹੈ ਜਿੱਥੇ ਉਸ ਮੁੰਡੇ ਦੀ ਲਾਸ਼ ਮਿਲੀ ਸੀ। ਤੇ ਇੱਥੇ ਦੱਸ ਦਈਏ ਕਿ ਆ ਵੱਟ ਤੋਂ ਅੱਗੇ ਜਾ ਕੇ ਉਹ ਸਾਹਮਣੇ ਕਮਾਦ ਦੇ ਨੇੜੇ ਉਹ ਮੁੰਡੇ ਦੀ ਲਾਸ਼ ਮਿਲੀ ਸੀ, ਜਿੱਥੇ ਕਿ ਪਰਿਵਾਰ ਦਾ ਕਹਿਣਾ ਕਿ ਇੱਕ ਧਰਤੀ ਤੋਂ ਇੱਕ ਫੁੱਟ ਉੱਚੀ ਤਾਰ ਲਗਾਈ ਜਾਂਦੀ ਹੈ ਕਰੰਟ ਵਾਲੀ, ਉਹ ਤਾਰ ਲਗਾਉਣ
ਜੋ ਸੱਚ ਹੈ, ਆਪਾਂ ਉਹਦਾ ਪਹਿਰਾ
ਨਾਮ ਦੱਸ ਦਿਓ ਬੇਟੇ ਪਹਿਲਾਂ ਥੋੜਾ ਜਿਹਾ।
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ।